Punjab university ਦਾ ਮੁੱਦਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਜਾਂ ਇਹ ਕਹਿ ਦਈਏ ਕਿ ਉੱਥੇ ਧਰਨਾ ਚੁੱਕ ਲਿਆ ਗਿਆ, ਨਹੀਂ, ਉੱਥੇ ਹਾਲਾਤ ਉਸੇ ਤਰ੍ਹਾਂ ਦੇ ਨੇ। ਆਉਂਦੇ ਦਿਨਾਂ ਦੇ ਵਿੱਚ ਹੋਰ ਸਰਗਰਮੀਆਂ ਵੱਧ ਸਕਦੀਆਂ ਨੇ, ਇਹਦੇ ਵੀ ਆਸਾਰ ਜਤਾਏ ਜਾ ਰਹੇ ਆ ਔਰ ਬੱਚਿਆਂ ਨੇ ਸਾਫ਼ ਕਰ ਦਿੱਤਾ ਕਿ ਭਾਈ ਸਾਡੇ ਹੱਥ ਨੋਟਿਸ ਦੇ ਦਿਓ, ਧਰਨਾ ਚੱਕ ਲਿਆ ਜਾਵੇਗਾ। ਪਰ ਲੰਘੇ ਕੱਲ੍ਹ ਜੋ ਹਾਲਾਤ ਬਣੇ ਨੇ, ਜੋ ਕੁਝ ਉੱਥੇ ਵਾਪਰਿਆ, ਉਹਦੇ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹੈਰਾਨੀ ਦੀ ਗੱਲ ਹੈ, ਬੱਚੇ ਕੱਲ੍ਹ ਪੁਲਿਸ ਦੇ ਸਾਹਮਣੇ ਵਾਰ-ਵਾਰ ਧਰਨੇ ਦੇ ਵਿੱਚ ਇਹੀ ਕਹਿੰਦੇ ਰਹੇ ਕਿ ਇਹ ਸਾਡਾ ਅਧਿਕਾਰ ਹੈ, ਇਹ ਸਾਡੀ ਯੂਨੀਵਰਸਿਟੀ ਹੈ, ਤੇ ਪੁਲਿਸ ਨੇ ਉਹਨਾਂ ਨੂੰ ਜਵਾਬ ਦਿੱਤਾ ਲਾਠੀ ਚਾਰਜ। ਬੜੀ ਹੈਰਾਨੀ ਕਰ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ PU ਦੀਆਂ ਵੇਖਣ ਨੂੰ ਮਿਲੀਆਂ ਸਰ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈਗੀ ਹੈ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਬਹਾਨੇ ਸਾਡੇ ਜਿਹੜਾ ਸੰਘੀ ਢਾਂਚਾ ਹੈ, ਜਿਹਨੂੰ ਅਸੀਂ ਇੰਗਲਿਸ਼ ਫੈਡਰਲ ਸਟਰਕਚਰ ਕਹਿੰਦੇ ਆ, ਉਹਨੂੰ ਢਾਹਾ ਲੱਗ ਰਿਹਾ। ਉਹ ਬਹਾਨਾ ਕੋਈ ਵੀ ਹੋਵੇ, ਭਾਵੇਂ ਉਹ ਪਾਣੀ ਦਾ ਬਹਾਨਾ ਕਰ ਲਈਏ, ਭਾਵੇਂ ਐਗਰੀਕਲਚਰ ਦਾ ਬਹਾਨਾ ਕਰ ਲਈਏ। ਦੇਖੋ, ਪੁਰਾਣੇ ਦੌਰ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਸਾਡੀ ਪੰਜਾਬ ਦੀ ਲੜਾਈ ਕਾਹਦੀ ਹੈ? ਸਾਡੀ ਪੰਜਾਬ ਦੀ ਕੋਈ ਹੋਰ ਲੜਾਈ ਹੀ ਨਹੀਂ ਹੈਗੀ। ਸਾਡੀ ਲੜਾਈ ਸਾਡੀ ਜਮਹੂਰੀਅਤ ਦੀ, ਸਾਡੇ ਪੰਜਾਬ ਦੇ ਹੱਕ ਹਕੂਕ ਦੀ ਤੇ ਸਾਡੇ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਲੜਾਈ ਹੈ, ਅਧਿਕਾਰਾਂ ਦੀ ਲੜਾਈ ਹੈ। ਹੋਰ ਪੰਜਾਬ ਕੋਈ ਚੀਜ਼ ਮੰਗ ਹੀ ਨਹੀਂ ਕਰਦਾ। ਪੰਜਾਬ ਕਹਿੰਦਾ ਜੋ ਸਾਡੇ ਹੱਕ ਹੈ ਸਾਨੂੰ ਦੇ ਦਿਓ। ਜੇ ਹੱਕ ਮਿਲ ਜਾਂਦੇ ਆ ਤੇ ਨਾ ਧਰਮ ਯੁੱਧ ਮੋਰਚਾ ਲੱਗਦਾ ਤੇ ਨਾ ਪੰਜਾਬ 'ਚ ਖਾਲਿਸਤਾਨ ਦੀ ਲਹਿਰ ਖੜੀ ਹੁੰਦੀ। ਪੰਜਾਬ ਦੇ ਜਦੋਂ ਤੁਸੀਂ ਹੱਕਾਂ ਦੇ ਉੱਤੇ ਡਾਕਾ ਮਾਰੋਗੇ, ਹੱਕਾਂ ਨੂੰ ਕਮਜ਼ੋਰ ਕਰੋਗੇ, ਤੇ ਫਿਰ ਪੰਜਾਬ ਦੇ ਲਈ ਖੜਨ ਵਾਲੇ ਬਹੁਤ ਹੈ। ਫਿਰ ਤਾਂ ਲੋਕੀ ਵਿਦੇਸ਼ਾਂ ਚੋਂ ਵੀ ਵਾਪਸ ਆ ਜਾਣਗੇ ਝੋਲੇ ਚੱਕ ਕੇ ਕਿ ਪੰਜਾਬ ਤੇ ਵਿਪਦਾ ਆ ਗਈ ਹੈ, ਚੱਲ ਬਾਈ ਸੱਜਣਾ ਪੰਜਾਬ ਨਾਲ ਜਾ ਕੇ ਖੜ ਜਾਈਏ। ਅੱਜ ਵੀ ਉਹਨਾਂ ਦੀ ਰਗਾਂ ਦੇ ਵਿੱਚ, ਕੈਨੇਡਾ ਅਮਰੀਕਾ ਬੈਠੇ ਮੇਰੇ ਸਾਥੀਆਂ ਦੀ ਰਗਾਂ 'ਚ ਪੰਜਾਬ ਦਾ ਖੂਨ ਬੋਲਦਾ। ਮੈਂ ਇਹਨੂੰ ਬਈ ਵਾਰ ਟੱਚ ਕੀਤਾ। ਜਦੋਂ ਪੰਜਾਬ ਤੇ ਕੋਈ ਵਿਪਤਾ ਆਉਂਦੀ ਹੈ, ਕੈਨੇਡਾ ਅਮਰੀਕਾ ਤੋਂ ਕਾਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਬਾਈ ਜੀ, ਬਾਈ ਜੀ ਸਾਨੂੰ ਦੱਸੋ, ਬਾਈ ਜੀ ਆਹ ਵੈ। ਪਰ ਲੋਕਾਂ ਦੇ ਵਿੱਚ ਇਹਦਾ ਰਗਾਂ ਦਾ ਖੂਨ ਉਬਾਲੇ ਮਾਰਦਾ, ਭਾਵੇਂ ਉਹ ਸਵਿਟਜ਼ਰਲੈਂਡ ਬੈਠਾ ਹੋਵੇ, ਭਾਵੇਂ ਸਕਾਟਲੈਂਡ ਬੈਠਾ, ਰਗਾਂ ਦਾ ਖੂਨ ਉਬਾਲੇ ਮਾਰਦਾ। ਬੇਸਿਕ ਹੁਣ punjab university ਦਾ ਮੁੱਦਾ, punjab university ਦਾ ਮੁੱਦਾ ਵੀ ਤਾਂ ਇਹੀ ਹੈ ਨਾ ਬਈ ਇੱਥੇ ਪੰਜਾਬ ਦਾ ਦੋ ਸੌ ਕਾਲਜ ਜਿਹੜਾ punjab university ਨਾਲ ਐਫੀਲੀਏਟ ਹੈ, ਇਹਨੂੰ ਕਿਸੇ ਤਰੀਕੇ ਅਸੀਂ ਨਵੀਂ ਸੀਨੇਟ ਬਣਾ ਕੇ ਇਹਨਾਂ ਨੂੰ ਅਲੱਗ ਕਰੀਏ, ਇਹ ਕਾਲਜਾਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਆ punjab university 'ਚ ਘੱਟ ਕਰੀਏ, ਤੇ ਬਈ punjab university ਹੌਲੀ ਹੌਲੀ ਪੰਜਾਬ ਦੇ ਕਾਲਜਾਂ ਤੋਂ ਅਲੱਗ ਹੋ ਕੇ ਜਿਹੜਾ ਸੰਘੀ ਢਾਂਚੇ ਦੇ ਅਧੀਨ ਆਉਂਦੀ ਆ, ਉਹਨੂੰ ਕਮਜ਼ੋਰ ਕਰਕੇ ਇਹਨੂੰ ਨੈਸ਼ਨਲ ਪਾਲਿਸੀ ਦੇ ਹਿਸਾਬ ਨਾਲ ਚਲਾ ਲਈਏ। ਹੁਣ ਤੁਸੀਂ ਪੰਜਾਬ ਨੂੰ ਧਿਆਨ ਨਾਲ ਸਮਝਣ ਦੀ, ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਤਸਵੀਰ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਜ਼ਰੂਰ ਟੋਕ ਦਈਓ। ਤੁਹਾਨੂੰ ਯਾਦ ਹੋਵੇਗਾ ਪੰਜਾਬ ਸਕੂਲ ਸਿੱਖਿਆ ਬੋਰਡ ਸਭ ਤੋਂ ਟੌਪ ਦਾ ਸਕੂਲ ਹੁੰਦਾ ਸੀ, ਸਭ ਤੋਂ ਟੌਪ ਦੇ ਹੁੰਦੇ ਸੀ ਸਕੂਲ। ਸਾਡੇ ਸੀਐਮ ਭਗਵੰਤ ਮਾਨ ਤੋਂ ਲੈ ਕੇ ਵੱਡੀਆਂ ਵੱਡੀਆਂ ਕਈ ਸ਼ਖਸੀਅਤਾਂ, ਕਈ ਵੱਡੇ ਵੱਡੇ ਆਫੀਸਰਸ, ਆਈਪੀਐਸ ਜਿਹੜੇ ਡੀਜੀ ਤੱਕ ਬਣੇ ਆ, ਉਹ ਸਰਕਾਰੀ ਸਕੂਲਾਂ ਤੋਂ ਪੜ੍ਹੇ ਹੋਏ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਮੈਂ ਵੱਡੇ ਵੱਡੇ ਡਾਕਟਰਾਂ ਨੂੰ ਜਾਣਦਾ ਜਿਹੜੇ ਸਰਕਾਰੀ ਸਕੂਲ ਪਿੰਡਾਂ ਚੋਂ ਪੜ੍ਹੇ ਹੋਏ ਨੇ, ਠੀਕ ਹੈ ਨਾ? ਟੌਪ ਦੇ ਸਕੂਲ ਹੁੰਦੇ ਸੀ। ਲੇਕਿਨ ਗੱਲ ਇਹ ਹੈ ਕਿ ਉੱਥੇ ਭਾਸ਼ਾ ਪੰਜਾਬੀ ਸੀ, ਪੰਜਾਬ ਦੀ ਮਾਂ ਬੋਲੀ ਸੀ, ਪੰਜਾਬ ਦਾ ਵਿਰਸਾ ਸੀ। ਸਟਾਪੂ ਖੇਡਲਾ, ਗਿੱਧਾ, ਭੰਗੜਾ, ਖੋ ਖੋ, ਕਬੱਡੀ, ਪੰਜਾਬ ਦੀ ਵਿਰਾਸਤੀ ਖੇਡਾਂ ਸੀਗੀਆਂ। ਹੌਲੀ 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 ਐਜੂਕੇਸ਼ਨ ਸੈਕਟਰ ਨੂੰ Central Board of School Education ਦੇ ਦਾਇਰੇ 'ਚ ਲਿਆਂਦਾ ਗਿਆ, ਸੀਬੀਐਸਈ 'ਚ। ਔਰ ਜਿਹੜੇ ਏਡਡ ਸਕੂਲ, ਜਿਹੜੇ ਸਰਕਾਰੀ ਸਕੂਲ ਸੀ, ਹੌਲੀ ਹੌਲੀ ਕਮਜ਼ੋਰ ਹੋਣੇ ਸ਼ੁਰੂ ਹੋ ਗਏ। ਉਹ ਰਹਿ ਗਏ ਬਈ ਇੱਕ ਹੁਣ ਲੈਵਲ ਜਿਹਾ ਰਹਿ ਗਿਆ ਕਿ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਆ, ਅਮੀਰਾਂ ਦੇ ਬੱਚੇ ਜਿਹੜੇ ਆ ਉਹ ਸੀਬੀਐਸਈ ਦਾ, ਯਾਨੀ ਕੇਂਦਰ ਸਰਕਾਰ ਦਾ ਜਿਹੜਾ ਐਜੂਕੇਸ਼ਨ ਬੋਰਡ ਹੈ, ਉਹਦੇ ਅਧੀਨ ਚਲੇ ਗਏ। ਜੇ ਪੰਜਾਬ ਦੇ ਵਿੱਚ ਮੰਨ ਲਓ ਦਸ ਲੱਖ ਬੱਚਾ ਐਜੂਕੇਸ਼ਨ ਲੈ ਰਿਹਾ ਤੇ ਛੇ ਲੱਖ ਬੱਚਾ ਕੇਂਦਰ ਵਿਦਿਆਲਿਆਂ 'ਚ ਪੜ੍ਹਦਾ ਪਿਆ, ਸੀਬੀਐਸਈ ਦੇ ਪੈਟਰਨ ਤੇ ਪੜ੍ਹਦਾ। ਤੇ ਸੀਬੀਐਸਈ ਦੇ ਪੈਟਰਨ ਨੇ ਪੰਜਾਬ ਦੇ ਹੱਕ ਹਕੂਕ ਦੀ ਗੱਲ ਨਹੀਂ ਕਰਨੀ। ਉਹਨਾਂ ਨੇ ਪੰਜਾਬ ਦੇ ਵਿੱਚ ਵਿਰਾਸਤੀ ਚੀਜ਼ਾਂ ਦੇ ਨਾਲ ਨਹੀਂ ਤੁਹਾਨੂੰ ਜੋੜਨਾ, ਉਹਨਾਂ ਨੇ ਜੋੜਨਾ ਨੈਸ਼ਨਲ ਚੀਜ਼ਾਂ ਦੇ ਨਾਲ। ਹੋਇਆ ਕੀ ਉਹਦਾ ਪ੍ਰਭਾਵ ਤੁਸੀਂ ਦੇਖਿਆ ਕਿ ਬੱਚੇ ਜਿਹੜੀ ਆਪਣੀ ਮਾਂ ਬੋਲੀ ਤੋਂ ਦੂਰ ਹੋ ਗਏ। ਉਹ ਜਿਹਨੂੰ ਆਪਾਂ ਬੀਬੀ ਕਹਿੰਦੇ ਸੀ, ਮੌਮ ਯੂਜ਼ ਕਰਨਾ ਸ਼ੁਰੂ ਕਰਤਾ, ਡੈਡ ਯੂਜ਼ ਕਰਨਾ ਸ਼ੁਰੂ ਕਰਤਾ। ਨਾਲ ਕਹਿਣਾ, ਹੁਣ ਤਾਂ ਜਨਰੇਸ਼ਨ ਇਹ ਕਹਿਣ ਲੱਗ ਪਈ ਬਈ "We are right, we are right", ਉਂਗਲ ਮਾਰਦੇ ਨਾਲ ਇੱਥੇ। ਤੇ ਸਾਹਮਣੇ ਜਿਹੜੇ ਸਰਕਾਰੀ ਸਕੂਲਾਂ 'ਚ ਅਸੀਂ ਪੜ੍ਹੇ ਆ, ਤੇ ਬਾਪੂ ਦੂਰੋਂ ਦੇਖ ਲੈਂਦਾ ਸੀ ਤੇ ਬੀਬੀ ਦੀ ਜੁੱਤੀ ਹੱਥ 'ਚ ਹੁੰਦੀ ਸੀ ਤੇ ਨਾਲ ਹੀ ਪਸੀਨਾ ਆਉਂਦਾ ਸੀ, ਘਰ ਹੁਣ ਜਾਣਾ ਕਿਵੇਂ ਆ, ਠੀਕ ਹੈ ਨਾ? ਉਹ ਸਮਾਂ ਨਿਕਲ ਗਿਆ। ਸਾਡਾ ਐਜੂਕੇਸ਼ਨ ਦੇ ਨਾਲ ਸੰਸਕਾਰ ਕਮਜ਼ੋਰ ਹੋ ਗਏ, ਉਹਦੇ ਨਾਲ ਪੰਜਾਬ ਕਮਜ਼ੋਰ ਹੋ ਗਿਆ, ਉਹਦੇ ਨਾਲ ਪੰਜਾਬ ਵੀ ਕਮਜ਼ੋਰ ਹੋ ਗਿਆ, ਕਿਉਂਕਿ ਸਾਡੇ ਪੰਜਾਬ ਦੇ ਪ੍ਰਤੀ ਸੋਚ ਹੀ ਨਹੀਂ ਰਹੀ ਨੌਜਵਾਨ ਪੀੜ੍ਹੀ 'ਚ। ਫਿਰ ਉਸ ਤੋਂ ਬਾਅਦ ਜੇ ਐਜੂਕੇਸ਼ਨ ਸੈਕਟਰ ਗਿਆ, ਉਹਨਾਂ ਨੇ ਕਿਹਾ ਚਲੋ ਇਹਨੂੰ ਤਾਂ ਢਾਹਾ ਲਾ ਲਿਆ, ਹੁਣ ਲਾਓ ਇਹਨਾਂ ਨੇ ਹੈਲਥ ਸਿਸਟਮ ਨੂੰ ਢਾਹਾ। ਨੈਸ਼ਨਲ ਰੂਰਲ ਹੈਲਥ ਮਿਸ਼ਨ ਕੇਂਦਰ ਸਰਕਾਰ ਦਾ ਉਪਰਾਲਾ ਖੋਲ੍ਹਤਾ। ਸਾਰੇ ਜਿਹੜੇ ਹੈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅਧੀਨ ਲੈ ਆਂਦੇ, ਉਹਨਾਂ ਨੂੰ ਕੇਂਦਰ ਸਰਕਾਰਾਂ ਨੇ ਲੋਨ ਦੇ ਦਿੱਤਾ, ਵਰਲਡ ਬੈਂਕ ਨੇ ਲੋਨ ਦੇ ਦਿੱਤਾ। ਉਹ ਵੀ ਹੈਲਥ ਸਿਸਟਮ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਲਾਤੀ ਐਂਬੂਲੈਂਸ ਤੇ, ਉਹਦੀ ਲੱਗਣੀ ਸੀ ਪ੍ਰਕਾਸ਼ ਸਿੰਘ ਬਾਦਲ ਦੀ। ਮਤਲਬ ਉਹਦੇ ਉੱਤੇ ਰੌਲਾ ਪੈਣ ਲੱਗ ਪਿਆ।
ਹੋਇਆ ਕੀ ਹੈ, ਜਿਹੜੀਆਂ ਪਿੰਡਾਂ ਥਾਈਂ ਡਿਸਪੈਂਸਰੀਆਂ ਸੀ, ਛੋਟੀਆਂ ਸੀ, ਹਾਂ ਹਸਪੀਟਲ ਸੀਗੇ, ਉੱਥੇ ਤੱਕ ਮੈਡੀਕਲ ਸੁਵਿਧਾਵਾਂ ਜਿਹੜੀਆਂ ਉਹ ਢੰਗ ਨਾਲ ਪਹੁੰਚੀਆਂ ਨਹੀਂ। ਸਟੇਟ ਦਾ ਤੇ ਸੈਂਟਰ ਦਾ ਕਨਫਲਿਕਟ ਚੱਲਦਾ ਰਿਹਾ ਤੇ ਹੁਣ ਉੱਥੇ ਪ੍ਰਾਈਵੇਟ ਹਸਪੀਟਲ ਹਾਵੀ ਹੋ ਗਏ, ਸਾਰਾ ਕਮਰਸ਼ੀਅਲ ਹੋ ਗਿਆ, ਇਹ ਡਾਕਟਰੀ ਪੇਸ਼ਾ ਹੀ ਕਮਰਸ਼ੀਅਲ ਹੋ ਗਿਆ। ਠੀਕ ਹੈ, ਕਈ ਡਾਕਟਰਾਂ ਦੇ ਵਿੱਚ ਹਜੇ ਵੀ ਦਿਲਾਂ ਦੇ ਵਿੱਚ ਹੈਗੀ ਹੈ ਬਈ ਅਸੀਂ ਲੋਕਾਂ ਦਾ ਇਲਾਜ ਕਿਸੇ ਤਰੀਕੇ ਆਪਣੇ ਮਰੀਜ਼ ਦੀ ਜਾਨ ਬਚਾਣੀ ਹੈ, ਲੇਕਿਨ ਜ਼ਿਆਦਾਤਰ ਹਸਪੀਟਲ ਕਮਰਸ਼ੀਅਲ ਹੋ ਗਏ। ਫਿਰ ਉੱਥੋਂ ਨਿਕਲੇ ਆ, ਕਹਿੰਦੇ ਜੀ ਹੁਣ ਯੂਨੀਵਰਸਿਟੀਆਂ ਨੂੰ ਘੇਰਾ ਪਾ ਲਓ, ਵਾਈਸ ਚਾਂਸਲਰ ਪੰਜਾਬ ਦੇ ਸੀਐਮ ਨਹੀਂ ਲਾਣਗੇ, ਠੀਕ ਹੈ ਨਾ, ਉਹਦੇ ਉੱਤੇ ਰੌਲਾ ਪਾ ਲਿਆ। ਪੰਜਾਬ ਦਾ ਵਪਾਰੀ ਸੀਗਾ, ਵੈਟ ਦਿੰਦਾ ਸੀ ਤੇ ਸਟੇਟ ਨੂੰ ਪਤਾ ਹੁੰਦਾ ਸੀ ਅਸੀਂ ਇਹਦੇ ਕੋਲ ਟੈਕਸ ਲੈਣਾ ਸੂਬੇ ਨੂੰ। ਉਹਨਾਂ ਨੇ ਨਾਲ ਹੀ ਕਰਤਾ ਜੀ ਜੀਐਸਟੀ ਦੇ ਅਧੀਨ ਲਿਆਓ। ਜੀਐਸਟੀ ਕਿਹਦਾ? ਸੈਂਟਰ ਨੇ। ਜੀਐਸਟੀ ਕੌਂਸਲ ਕਿੱਥੇ? ਸੈਂਟਰ ਦੀ। ਨਾਲ ਲਾਤਾ ਸੀਐਸਟੀ। ਸੀਐਸਟੀ ਕਿਹਦਾ? Central sale tax. ਸਾਰਾ ਪੰਜਾਬ ਦਾ ਇੱਕ ਇੱਕ ਵਪਾਰੀ ਕੇਂਦਰ ਦੀ ਸੀਐਸਟੀ ਦੇ ਅਧੀਨ ਆ ਗਿਆ। ਇਹ ਸੂਬਿਆਂ ਦੇ ਫੈਡਰਲ ਸਟਰਕਚਰ ਨੂੰ ਢਾਹਾ ਲਾਤਾ। ਸਾਡਾ ਕਮਰਸ਼ ਜਿਹੜਾ ਕਾਰੋਬਾਰ ਹੈ, ਟੈਕਸ ਹੈ, ਸਟੇਟ ਟੈਕਸ ਹੈ, ਇਨਕਮ ਟੈਕਸ ਉਹਨਾਂ ਦਾ ਹੋ ਸਕਦਾ, ਲੇਕਿਨ ਸਟੇਟ ਦਾ ਸੇਲ ਦਾ ਟੈਕਸ ਵੀ ਦਾ ਵਪਾਰੀ ਵੀ ਕੇਂਦਰ ਦੇ ਅਧੀਨ ਚਲਾ ਗਿਆ ਤੇ ਫੈਡਰਲ ਸਟਰਕਚਰ ਨੂੰ ਢਾਹਾ ਨਹੀਂ ਲੱਗਿਆ। ਹੁਣ ਵਪਾਰੀ ਜਿਹੜਾ ਵਾ ਸਟੇਟ ਗਵਰਨਮੈਂਟ ਨਾਲ ਨਾਲੋਂ ਜ਼ਿਆਦਾ ਸੈਂਟਰ ਗਵਰਨਮੈਂਟ ਨੂੰ ਤਰਜੀਹ ਦਿੰਦਾ, ਬਾਈ ਉਹਨਾਂ ਨਾਲ ਵੀ ਮੱਥਾ ਮਾਰਨਾ ਯਾਰ, ਉਹਨਾਂ ਨੂੰ ਵੀ ਸਮਝਾਉਣਾ ਪੈਣਾ। ਉਹ ਸੈਂਟਰ ਦੀਆਂ ਏਜੰਸੀਆਂ ਤੋਂ ਡਰਨ ਲੱਗ ਪਏ ਨੇ, ਕਮਜ਼ੋਰ ਕਰਤੇ। ਵੱਡੇ ਵੱਡੇ ਵਪਾਰੀ ਜਿਹੜੇ ਪਾਰਟੀਆਂ ਨੂੰ ਫੰਡ ਦਿੰਦੇ ਸੀ, ਪੰਜਾਬ ਦੇ ਲਈ ਖੜਦੇ ਸੀ, ਉਹਨਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਕਮਜ਼ੋਰ ਕਰਤੀਆਂ, ਉਹ ਡਰ ਗਏ। ਫਿਰ ਉੱਥੋਂ ਨਿਕਲੇ, ਜੇ ਉੱਥੋਂ ਵੀ ਨਿਕਲੇ ਤੇ ਫਿਰ ਇਹਨਾਂ ਨੇ ਪਾਣੀ ਵਾਲੇ ਮਸਲੇ 'ਚ, ਚੰਡੀਗੜ੍ਹ ਨੂੰ ਭਾਖੜਾ ਬਿਆਸ ਵਾਲੇ ਮਸਲੇ 'ਚ ਉੱਥੇ ਪੰਜਾਬ ਦਾ ਅਧਿਕਾਰ ਖਤਮ ਕਰਕੇ ਡੈਮ ਐਕਟ ਲੈ ਆਂਦਾ, ਕੇਂਦਰ ਦੀਆਂ ਏਜੰਸੀਆਂ ਲਾਤੀਆਂ। ਫਿਰ ਕਿਸਾਨੀ, ਹੁਣ ਇਹਨਾਂ ਨੂੰ ਲੱਗਿਆ ਵੀ ਪੰਜਾਬ ਦੀ ਹੋਰ ਵੱਡੀ ਰੀੜ੍ਹ ਦੀ ਹੱਡੀ ਕਿਸਾਨ ਹੈ, ਇੱਥੇ ਦੀ ਜਿਹੜੀ ਹੈ ਉਹ ਮੰਡੀਆਂ ਵਾ ਤੇ ਇੱਥੇ ਦਾ ਅਨਾਜ ਹੈ। ਉਹਨਾਂ ਨੇ ਫਿਰ ਉਹ ਬਾਅਦ ਦੇ ਵਿੱਚ ਜਿਹੜਾ ਪੰਜਾਬ ਦਾ ਖੇਤੀਬਾੜੀ ਦਾ ਸਾਰਾ ਅਨਾਜ ਆ ਉਹ ਕਮਰਸ਼ੀਅਲ ਤੇ ਟ੍ਰੇਡ ਦੇ ਦੇ ਅਧੀਨ ਲੈ ਆਂਦਾ। ਫਿਰ ਅੰਦੋਲਨ ਹੋਇਆ। ਉਸ ਅੰਦੋਲਨ 'ਚ ਤੁਸੀਂ ਦੇਖੋ ਪੰਜਾਬੀਆਂ ਨੇ ਤਾਂ ਜਿੰਨੇ ਪੜ੍ਹੇ ਲਿਖੇ ਸੀਗੇ, ਸਕੂਲਾਂ ਦੇ ਪੜ੍ਹਾਉਣ ਵਾਲੇ, ਸਾਰੇ ਸਾਰੇ ਸੜਕਾਂ ਤੇ ਉਤਰੇ। ਵਿਰੋਧ ਤੁਹਾਡਾ ਅਮਰੀਕਾ ਕੈਨੇਡਾ ਤੋਂ ਵੀ ਨਾਲ ਹੋਇਆ। ਡਾਕਟਰ ਸਵੈ ਮਾਨ ਸਿੰਘ ਵਰਗੇ ਵੱਡੇ ਵੱਡੀਆਂ ਸ਼ਖਸੀਅਤਾਂ ਪੰਜਾਬ 'ਚ ਆ ਗਈਆਂ, ਪੰਜਾਬ ਦੀ ਗਾਇਕੀ ਖੜੀ ਹੋ ਗਈ ਤੇ ਪੰਜਾਬ ਦੇ ਲਈ ਹਾਅ ਦਾ ਨਾਰਾ ਵੱਜਿਆ। ਕਿਸਾਨੀ ਅੰਦੋਲਨ, ਅਸੀਂ ਕਿਸਾਨਾਂ ਦੇ ਕਾਨੂੰਨ ਜਿਹੜੇ ਉਹ ਰੱਦ ਕਰਾਤੇ। ਲੇਕਿਨ ਬਾਰ-ਬਾਰ ਕੋਸ਼ਿਸ਼ਾਂ ਪੰਜਾਬ ਨੂੰ ਕਮਜ਼ੋਰ ਕਰਨ ਦੇ ਟੀਕੇ ਲਾ ਕੇ ਹੁੰਦੀਆਂ ਪਈਆਂ। ਆ ਯੂਨੀਵਰਸਿਟੀ ਵੀ ਉਹਦਾ ਇੱਕ ਉਦਾਹਰਣ ਹੈ। ਹੁਣ ਇੱਥੇ ਦੇ ਜਿਹੜੇ ਵਿਦਿਆਰਥੀ ਹੈਗੇ ਆ, ਉਹਨਾਂ ਦੇ ਆਪਣੇ ਰਾਈਟਸ ਹੈ, ਉਹਨਾਂ ਦੇ ਆਪਣੇ ਅਧਿਕਾਰ ਹੈ, ਉਹਨਾਂ ਦੇ ਅਧਿਕਾਰਾਂ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹ ਅੰਦੋਲਨ ਚੱਲਦਾ ਪਿਆ ਵਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕੁੱਲ ਮਿਲਾ ਕੇ ਕਿ ਪੰਜਾਬ ਦੇ ਵਿੱਚ ਦੇਖੋ, ਹਜੇ ਮੈਂ ਇੱਕ ਗੱਲ ਹੋਰ ਕਰਨੀ ਭੁੱਲ ਗਿਆ, ਜਿਹੜਾ ਬਾਰਡਰ ਹੈ ਉੱਥੋਂ ਪੰਜਾਹ ਕਿਲੋਮੀਟਰ ਬੀਐਸਐਫ ਦਾ ਅਧਿਕਾਰ ਖੇਤਰ ਕਰਤਾ।
ਹੂੰ ਹੂੰ
ਯਾਨੀ ਤੁਸੀਂ ਅਟਾਰੀ ਬਾਰਡਰ ਤੋਂ ਚੱਲੋਗੇ ਤੇ ਅੰਮ੍ਰਿਤਸਰ ਸਿਟੀ ਤੱਕ ਤੁਹਾਡਾ
ਬੀਐਸਐਫ
ਬੀਐਸਐਫ ਦੇ ਅਧੀਨ ਆ ਗਿਆ, ਤੇ ਸਟੇਟ ਪੁਲਿਸ ਕੀ ਕਰੂਗੀ? ਯਾਨੀ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਬਈ ਹਰ ਚੀਜ਼, ਹਰ ਜਗ੍ਹਾ, ਹਰ ਸੈਕਟਰ ਨੂੰ
ਹੂੰ
ਢਾਹ ਲਾ ਕੇ ਕੇਂਦਰ ਨੇ ਆਪਣਾ ਕਬਜ਼ਾ ਕਰ ਲਿਆ। ਹੁਣ ਸਿਰਫ ਤੇ ਸਿਰਫ ਇਹ ਹੈ, ਕੇਂਦਰ ਆਪਣੇ ਹਿਸਾਬ ਨਾਲ ਐਜੂਕੇਸ਼ਨ ਪਾਲਿਸੀ ਨੂੰ ਸੈੱਟ ਕਰਨਾ ਚਾਹੁੰਦਾ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਮਨਾਂ ਦੇ ਵਿੱਚ ਉਹੀ ਫੀਡ ਕੀਤਾ ਜਾਵੇ ਜਿਹੜਾ ਉਹਨਾਂ ਨੂੰ ਵੀਹ ਸਾਲ ਬਾਅਦ ਫਾਇਦੇਮੰਦ ਹੁੰਦਾ।
ਹੂੰ ਹੂੰ
ਜੇ ਵੀਹ ਸਾਲਾਂ ਬਾਅਦ ਉਹਨਾਂ ਨੂੰ ਲੱਗੇ ਅੱਜ ਪੜ੍ਹਾਉਣਾ ਸ਼ੁਰੂ ਕਰਨ ਕਿ ਜਿਹੜਾ ਵਾ ਇਹ ਹਿੰਦੂ ਰਾਸ਼ਟਰ ਹੀ ਬਣੇਗਾ, ਤੇ ਅੱਜ ਹੀ ਉਹਨੂੰ ਸਿੱਖਿਆ ਦੇਣੀ ਐਜੂਕੇਸ਼ਨ 'ਚ ਸ਼ੁਰੂ ਕਰ ਦੇਣ, ਤੇ ਉਹ ਵੀਹਾਂ ਸਾਲਾਂ ਬਾਅਦ ਉਹਦੇ ਦਿਮਾਗ ਦੇ ਵਿੱਚ ਜਿਹੜਾ ਵਿਦਿਆਰਥੀ ਖੜਾ ਹੋਏਗਾ ਇਹੀ ਖੜਾ ਹੋਏਗਾ, ਹਾਂ ਇਹ ਸਨਾਤਨ ਦਾ ਦੇਸ਼ ਹੈ, ਇਹ ਹਿੰਦੂ ਰਾਸ਼ਟਰ ਹੈ ਤੇ ਅਖੰਡ ਭਾਰਤ ਹੈ, ਮੈਂ ਉਹਦਾ ਹਿੱਸਾ।
ਹੂੰ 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 ਹੂੰ
ਸੋ ਜਿੱਥੇ ਜਿੱਥੇ ਤੁਹਾਡੀ ਸੂਬਿਆਂ ਦੀ ਆਪਣੇ ਅਧਿਕਾਰ ਨੇ, ਆਪਣੇ ਆਪਣੇ ਪਹਿਰਾਵੇ ਨੇ, ਆਪਣੇ ਆਪਣੇ ਵਿਰਾਸਤ ਨੇ, ਆਪਣੇ ਆਪਣੇ ਤੁਹਾਡੇ ਸੱਭਿਆਚਾਰ ਨੇ, ਉਹ ਸਾਰੇ ਖਤਮ ਹੋ ਰਹੇ ਆ, ਕੁੱਲ ਮਿਲਾ ਕੇ ਖਤਮ ਹੋ ਰਹੇ ਆ।
ਹੂੰ
ਇਸੇ ਕਰਕੇ ਸਟਾਲਿਨ ਨੇ ਕਹਿ ਦਿੱਤਾ ਕਿ ਮੈਂ ਬਿਲਕੁਲ ਆਪਣੇ ਇੱਥੇ ਭਾਸ਼ਾ ਬੰਦ ਕਰ ਰਿਹਾ, ਇੱਥੇ ਭਾਸ਼ਾ ਨਹੀਂ ਇਸਤੇਮਾਲ ਹੋਊਗੀ।
ਹੂੰ
ਪੰਜਾਬ ਨੇ ਵੀ ਫੈਸਲਾ ਲਿੱਤਾ ਕਿ ਸਾਡੇ ਦਫ਼ਤਰੀ ਕੰਮਕਾਜ ਜਿੰਨੇ ਆ ਪੰਜਾਬੀ 'ਚ ਹੋਣਗੇ, ਪਰ ਫਿਰ ਵੀ ਗਾਹੇ ਬਗਾਹੇ ਤੁਸੀਂ ਦੇਖੋ ਹਿੰਦੀ ਭਾਸ਼ੀ ਜਿਹੜੇ ਆ ਉਹ ਆਪਣਾ ਕੰਮ ਕਰੀ ਜਾ ਰਹੇ ਆ।
ਹੂੰ ਹੂੰ ਡਾਕਟਰ ਸਾਹਿਬ, ਕੁਐਸਚਨ ਇਹ ਹੈ ਕਿ ਉੱਥੇ ਜੋ ਸਿਚੁਏਸ਼ਨ ਬਣੀ ਜਾਂ ਬੱਚੇ ਜਿਸ ਤਰ੍ਹਾਂ ਗੁਹਾਰ ਲਾ ਰਹੇ ਸੀ, ਘੱਟੋ ਘੱਟ ਅੰਦਰ ਤਾਂ ਜਾਣ ਦਿੰਦੇ, ਘੱਟੋ ਘੱਟ ਜੇ ਉਹਨਾਂ ਕੋਲ ਉਹਨਾਂ ਦਾ ਆਈਡੀ ਕਾਰਡ ਸੀਗਾ ਉਹਨਾਂ ਨੂੰ ਅੰਦਰ ਤਾਂ ਜਾਣ ਦਿੰਦੇ, ਨਹੀਂ ਉਹਨਾਂ ਨੂੰ ਘੜੀਸ ਕੇ ਬਾਹਰ ਕੱਢਿਆ ਗਿਆ, ਉਹਨਾਂ ਨੂੰ ਰੋਕ ਦਿੱਤਾ ਗਿਆ, ਥਾਂ ਥਾਂ ਤੇ ਪੁਲਿਸ ਦੇ ਪਹਿਰੇ। ਇਹ ਕੀ ਦੇਖ ਰਹੇ ਹਾਂ ਅਸੀਂ ਆਪਣੇ ਸਿੱਖਿਅਕ ਅਦਾਰਿਆਂ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਜਿੱਥੇ ਜਿੱਥੇ ਜਿਹੜੀਆਂ ਸੈਂਟਰਲ ਏਜੰਸੀਆਂ, ਸੈਂਟਰ ਦੀ ਕੇਂਦਰ ਦੀ ਹਕੂਮਤ ਹੈ, ਜਿੱਥੇ ਜਿੱਥੇ ਉਹਨਾਂ ਦੇ ਪਿਆਰ ਦੇ ਨਾਲ ਸਿੱਖਿਆ ਨੀਤੀ 'ਚ ਬਦਲਾਵ ਹੋਈ ਜਾਊਗਾ ਉੱਥੇ ਤਾਂ ਉਹ ਕਰ ਲੈਣਗੇ।
ਹੂੰ ਹੂੰ ਹੂੰ
ਜਿੱਥੇ ਸਿੱਖਿਆ ਨੀਤੀ 'ਚ ਬਦਲਾਵ ਨਹੀਂ ਹੋਊਗਾ ਫਿਰ ਉੱਥੇ ਉਹ ਡੰਡਾ ਦਾ ਇਸਤੇਮਾਲ ਕਰਦੇ ਆ।
ਹੂੰ ਹੂੰ
ਹੁਣ ਤੁਸੀਂ ਜੇ ਐਨ ਯੂ ਦੇਖ ਲਓ, ਜੇ ਐਨ you leftist ਦੀ ਸਭ ਤੋਂ ਵੱਡੀ ਯੂਨੀਵਰਸਿਟੀ ਸੀ।
ਹੂੰ
ਉਹਨਾਂ ਨੇ ਚਾਰ ਪੰਜ ਵਾਰੀ ਉੱਥੇ ਹੰਗਾਮੇ ਹੋਏ, ਦੰਗੇ ਹੋਏ, ਲੜਾਈ ਹੋਏ, ਝਗੜੇ ਹੋਏ, ਉਹਨਾਂ ਨੇ ਸਾਰੇ ਲੈਫਟਿਸਟ ਉੱਥੇ ਠੰਡੇ ਕਰਕੇ ਬਿਠਾ ਦਿੱਤੇ ਆ। ਹੁਣ ਉੱਥੇ ਦੀ ਸਿੱਖਿਆ ਨੀਤੀ ਜਿਹੜੀ ਹੈ ਉਹ ਜਿਹੜੀ ਡਿਜ਼ਾਈਨ ਕੀਤੀ ਜਾ ਰਹੀ ਹੈ, ਉਹ ਸਰਕਾਰ ਦੀਆਂ ਆਦੇਸ਼ਾਂ ਤੇ ਹੋ ਰਹੀ ਹੈ। ਹੁਣ ਪਿੱਛੇ ਜਿਹੇ ਤੁਹਾਡੇ ਸਾਹਮਣੇ ਵੀਡੀਓ ਨਸ਼ਰ ਹੋਈ ਹੈ, ਜੀਐਨਡੀ ਯੂਨੀਵਰਸਿਟੀ ਦੇ ਵੀਸੀ ਬਰੀਫਿੰਗ ਦੇ ਰਹੇ ਸੀ, ਕਿਹਨਾਂ ਨੂੰ ਦੇ ਰਹੇ ਸੀ ਉਹ ਤੁਸੀਂ ਦੇਖਿਆ ਸਾਰਿਆਂ ਨੇ।
ਹੂੰ
ਸੋ ਮੇਰੇ ਕਹਿਣ ਦਾ ਮਕਸਦ ਹੈ ਕਿ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਸਿੱਖਿਆ ਦੇ ਉੱਪਰ ਬਹੁਤ ਵੱਡਾ ਕੰਮ ਕੇਂਦਰ ਦੀਆਂ ਟੀਮਾਂ ਕਰ ਰਹੀਆਂ ਔਰ ਕੰਮ ਕਰਕੇ ਆਪਣੇ ਹਿਸਾਬ ਨਾਲ ਸਿੱਖਿਆ ਨੀਤੀ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੀਆਂ। ਜਿੱਥੇ ਦਾ ਪਿਆਰ ਨਾਲ ਚੱਲ ਪਿਆ ਠੀਕ ਹੈ, ਜਿੱਥੇ ਪਿਆਰ ਨਹੀਂ ਚੱਲਦਾ ਫਿਰ ਡੰਡਾ ਤਾਂ ਹੈ ਹੀ ਹੈ।
ਡਾਕਟਰ ਸਾਹਿਬ, ਹੁਣ ਸਵਾਲ ਇਹ ਖੜਦਾ ਹੈ ਕਿ ਜਦੋਂ ਇੰਨੇ ਸਾਰੇ ਸਿਆਸਤਦਾਨ ਉੱਥੇ ਆਏ, ਇੰਨੀਆਂ ਪਾਰਟੀਆਂ ਇਕੱਠੀਆਂ ਹੋਈਆਂ, ਵੱਖ-ਵੱਖ ਪਾਰਟੀਆਂ ਦੇ ਆਗੂ ਉੱਥੇ ਵੇਖਣ ਨੂੰ ਮਿਲੇ, ਪਰ ਬੀਜੇਪੀ ਉੱਥੇ ਨਹੀਂ ਸੀ। ਚਲੋ ਇੱਕ ਪਾਸੇ ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਬੀਜੇਪੀ ਦਾ ਤਾਂ ਸਿੱਧਾ ਵਿਰੋਧ ਹੋ ਰਿਹਾ ਸੀ ਉੱਥੇ, ਤਾਂ ਬੀਜੇਪੀ ਨਹੀਂ ਹੋਈ, ਪਰ ਸੁਨੀਲ ਜਾਖੜ ਜਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਹੜੇ ਕਲੇਮ ਕਰਦੇ ਆ ਕਿ ਭਾਈ ਅਸੀਂ ਪੰਜਾਬ ਲਈ ਖੜੇ ਆ, ਅਸੀਂ ਪੰਜਾਬ ਵਾਸਤੇ ਬੋਲਦੇ ਆ। ਜਾਖੜ ਨੂੰ ਤਾਂ ਲੋਕ ਸੁਣ ਵੀ ਲੈਂਦੇ ਆ, ਉਹ ਕਿਉਂ ਨਹੀਂ ਆਏ?
ਦੇਖੋ, ਮੈਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਤੁਹਾਨੂੰ ਮੈਂ ਪਹਿਲਾਂ ਦੱਸਾਂ, ਕੈਪਟਨ ਅਮਰਿੰਦਰ ਸਿੰਘ ਕਦੀ ਵੀ ਸੂਬੇ ਦੇ ਨਾਲ ਮੈਂ ਨਹੀਂ ਦੇਖਿਆ, ਸੂਬੇ ਦੇ ਨਾਲ ਨਹੀਂ ਖੜਦਾ ਹਮੇਸ਼ਾ ਕੇਂਦਰ ਦੀਆਂ ਸਰਕਾਰਾਂ, ਕੇਂਦਰ ਦੀਆਂ ਏਜੰਸੀਆਂ ਦੇ ਨਾਲ ਖੜਦਾ।
ਜੀ,
ਤੁਸੀਂ ਮੈਨੂੰ ਇੱਕ ਵੀ ਮਾਮਲਾ ਦੱਸ ਦਿਓ ਜਿਸ 'ਚ ਉੱਥੇ ਪੰਜਾਬ 'ਚ ਖੜਾ ਹੋਵੇ, ਪੰਜਾਬ ਦੀ ਗੱਲ ਕੀਤੀ ਹੋਵੇ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਤੋਂ ਦੇਖ ਲਓ, ਜਦੋਂ ਅੰਗਰੇਜ਼ਾਂ ਦਾ ਮਹਾਰਾਜਾ ਰਣਜੀਤ ਸਿੰਘ ਨਾਲ ਚੱਲ ਰਿਹਾ ਸੀ ਯੁੱਧ, ਤੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਕੌਣ ਸੀਗੇ? ਇਹਨਾਂ ਦਾ ਪਰਿਵਾਰ ਸੀ। ਮੈਂ ਨਹੀਂ ਕਹਿੰਦਾ, ਤੁਸੀਂ ਹੋਰ ਹਿਸਟਰੀ ਪੜ੍ਹ ਕੇ ਦੇਖ ਲਓ, ਤੁਹਾਨੂੰ ਕਈ ਚੀਜ਼ਾਂ ਨਜ਼ਰ ਆ ਜਾਣਗੀਆਂ। ਹਿਸਟਰੀ ਦੇ ਵਿੱਚ ਹੈ, ਹਿਸਟਰੀ ਦੇ ਵਿੱਚ ਹੈ ਕਿ ਅੰਗਰੇਜ਼ਾਂ ਦੇ ਨਾਲ ਕਾਫੀ ਇਹਨਾਂ ਦੇ ਪਰਿਵਾਰ ਦੇ ਗਹਿਰੇ ਸੰਬੰਧ ਲਗਾਤਾਰ ਰਹੇ ਆ। ਤੇ ਜੇ ਉਸ ਵੇਲੇ ਪੰਜਾਬ ਦੇ ਲੋਕ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ ਵਰਗੇ ਖੜ ਰਹੇ ਸੀ, ਪੰਜਾਬ ਸਾਰਾ ਖੜ ਰਿਹਾ ਸੀ, ਪੰਜਾਬ ਦੀਆਂ ਬੀਬੀਆਂ, ਬੀਬੀ ਗੁਲਾਬ ਕੌਰ ਵਰਗੀ ਕ੍ਰਾਂਤੀਕਾਰੀ, ਗਦਰੀ ਬਾਬੇ ਖੜੇ ਹੋ ਰਹੇ ਸੀ, ਕੂਕਾ ਲਹਿਰ ਸੀ, ਚਾਬੀਆਂ ਦਾ ਮੋਰਚਾ ਸੀ, ਗੁਰਦੁਆਰਾ ਸੁਧਾਰ ਲਹਿਰ ਸੀ, ਕਿੱਥੇ ਖੜੇ ਨੇ ਮੈਨੂੰ ਦੱਸ ਦੇਣ। ਲਓ ਗੁਰਦੁਆਰਾ ਸੁਧਾਰ ਲਹਿਰ 'ਚ ਦੱਸ ਦੇਣ ਕਿੱਥੇ ਖੜੇ ਨੇ, ਜੈਤੋ ਦੇ ਮੋਰਚੇ 'ਚ ਦੱਸ ਦੇਣ ਕਿੱਥੇ ਖੜੇ ਨੇ। ਜੈਤੋ ਦੇ ਮੋਰਚੇ 'ਚ ਕਿੰਨੀਆਂ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ, ਛੇ ਮਹੀਨੇ ਦੇ ਬੱਚੇ ਦੀ ਵੀ ਸ਼ਹਾਦਤ ਹੋਈ, ਬੀਬੀ ਬਲਵੀਰ ਕੌਰ ਦੇ ਬੱਚੇ ਨੂੰ ਅੰਗਰੇਜ਼ਾਂ ਨੇ ਗੋਲੀ ਮਾਰੀ, ਕਿੱਥੇ ਖੜੇ ਨੇ? ਸੋ ਮੈਂ ਪੁਰਾਣੀਆਂ ਗੱਲਾਂ ਤੇ ਇਤਿਹਾਸ ਤੋਂ ਨਾ ਵੀ ਜਾ ਕੇ ਕਵਾਂ, ਮੈਂ ਤਾਂ ਕਹਿੰਦਾ ਯਾਰ ਤੁਸੀਂ ਪੰਜਾਬ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਦੋ ਵਾਰ, ਪੰਜਾਬ ਲਈ ਖੜ ਜਾਓ, ਖੜਨਾ ਚਾਹੀਦਾ। ਅਸੀਂ ਪੰਜਾਬ, ਸਾਡੀਆਂ ਰਗਾਂ 'ਚ ਪੰਜਾਬੀ ਖੂਨ ਹੈ। ਸਾਰੀਆਂ ਪੁਰਾਣੀਆਂ ਚੀਜ਼ਾਂ ਲੋਕ ਮਾਫ ਕਰ ਦਿੰਦੇ ਆ। ਪੰਜਾਬ ਦੇ ਲੋਕ ਬਹੁਤ ਬਹੁਤ ਜ਼ਿਆਦਾ, ਮੈਂ ਕਹਿੰਦਾ ਕਿਉਂਕਿ ਸਾਨੂੰ ਗੁਰੂ ਮਹਾਰਾਜ ਨੇ ਜਿਹੜਾ ਸਾਨੂੰ ਬਖਸ਼ਿਸ਼ ਦਿੱਤੀ ਹੈ, ਉਹ 'ਚ ਦਿੱਤੀ ਹੋਈ ਹੈ ਮਾਫ ਕਰਨਾ, ਦਇਆ, ਮਿਹਰ, ਇਹ ਚੀਜ਼ਾਂ ਨਾਲ ਦਿੱਤੀਆਂ। ਲੋਕ ਭੁੱਲ ਜਾਂਦੇ ਪੁਰਾਣੀਆਂ ਗੱਲਾਂ, ਛੱਡ ਦਿੰਦੇ, ਚੱਲ ਛੱਡ ਯਾਰ। ਹੁਣ ਵਕਤ ਹੁੰਦਾ ਸੀ ਕੈਪਟਨ ਅਮਰਿੰਦਰ ਸਿੰਘ ਖੜਦਾ ਪੰਜਾਬ ਦੇ ਨਾਲ, ਯੂਨੀਵਰਸਿਟੀ ਦੇ ਵਿੱਚ ਮਾਮਲੇ 'ਚ ਖੜ ਜਾਂਦਾ ਕੇਂਦਰ ਸਰਕਾਰ ਦੇ ਖਿਲਾਫ।
ਹੂੰ ਜੀ।
ਚੋਣ ਲੜਨੀ ਨਾ ਲੜਨੀ, ਜਿੱਤਣੀ ਨਾ ਜਿੱਤਣੀ, ਮੁੱਖ ਮੰਤਰੀ ਬਣਾਉਣਾ ਨਾ ਬਣਾਉਣਾ, ਲੇਕਿਨ ਪੰਜਾਬ ਦਾ ਪੁੱਤ ਬਣ ਜਾਣਾ ਸੀ। ਪੰਜਾਬ ਦਾ ਕੈਪਟਨ ਜਿਹੜਾ ਲੋਕ ਲੱਭਦੇ ਪਏ ਸੀ, ਉਹ ਬਣ ਜਾਣਾ ਸੀ। ਇਹਨਾਂ ਕੋਲ ਮੌਕਾ ਸੀ, ਇਹ ਖੜੇ ਨਹੀਂ ਹੋਏ। ਖੜ ਜਾਂਦੇ ਤੇ ਅੱਜ ਪੰਜਾਬ ਦਾ ਕੈਪਟਨ ਸੀ। ਜਾਖੜ ਵੀ ਖੜ ਜਾਂਦਾ ਤੇ ਪੰਜਾਬ ਦਾ ਜਾਖੜ ਬਣ ਜਾਣਾ ਸੀ ਉਹਨੇ। ਲੋਕਾਂ ਦੇ ਮਨਾਂ ਦੇ ਵਿੱਚ ਦੇਖੋ ਪਤਾ ਕੀ ਹੈ, ਜਦੋਂ ਪੰਜਾਬ ਤੇ ਵਿਪਤਾ ਪਵੇ, ਮੈਂ ਤਾਂ ਕਹਿੰਦਾ ਯਾਰ ਸਾਰੇ ਪਾਰਟੀਆਂ ਵਾਲੇ, ਸਾਰੇ ਹੀ ਪਾਰਟੀਆਂ, ਭਾਵੇਂ ਬੀਜੇਪੀ ਆ, ਕਾਂਗਰਸ ਆ, ਅਕਾਲੀ ਦਲ ਹੈ, ਆਮ ਆਦਮੀ ਪਾਰਟੀ, ਸਾਰੇ ਇਕੱਠੇ ਹੋ ਜਾਓ, ਹਾ ਦਾ ਨਾਰਾ ਮਾਰ ਲਓ, ਖੜੇ ਹੋ ਜਾਓ ਯਾਰ, ਪੰਜਾਬ ਲਈ ਖੜਨਾ ਤੁਸੀਂ। ਤੇ ਜੇ ਪੰਜਾਬ ਲਈ ਨਹੀਂ ਖੜੇ, ਫਿਰ ਆਪਾਂ ਕਿਹਦੇ ਲਈ ਖੜੇ ਆ? ਫਿਰ ਹਰਿਆਣੇ ਲਈ ਖੜਨਾ। ਅੱਜ ਤੁਸੀਂ ਦੇਖੋ ਅਸੀਂ ਕਿਸ ਦੌਰ 'ਚ ਹੈਗੇ ਆ। ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ, ਗਵਰਨਰ ਦੀ ਕਿੰਨੀ ਦਖਲਅੰਦਾਜ਼ੀ ਵਧੀ ਹੋਈ ਹੈ। ਹਰਿਆਣਾ ਦੇ ਮੁੱਖ ਮੰਤਰੀ ਹਰ ਸਮਾਗਮਾਂ ਦੇ ਵਿੱਚ ਨਾਇਬ ਸਿੰਘ ਸੈਣੀ ਜਾ ਰਹੇ ਆ। ਚਲੋ ਠੀਕ ਹੈ, ਬੀਜੇਪੀ ਦੇ ਨੇ ਲੀਡਰ ਨੇ ਆਣਾ, ਲੇਕਿਨ ਪੰਜਾਬ 'ਚ ਪੂਰੀ ਰਾਜਨੀਤਿਕ ਜਿਹੜੀ ਹੈ ਪਿੱਚ ਉਹਨਾਂ ਨੇ ਸੰਭਾਲੀ ਹੋਈ ਹੈ।
ਉਹਨਾਂ ਨੇ ਸਾਂਭੀ
ਤੇ ਸਾਡੀ ਹਰਿਆਣਾ ਦੇ ਨਾਲ ਲੜਾਈ ਚੱਲਦੀ ਪਈ ਪਾਣੀ ਦੀ। ਤੇ ਤੁਸੀਂ ਇਹ ਦੇਖੋ ਅਸੀਂ ਪੰਜਾਬ ਕਿੰਨਾ ਕਮਜ਼ੋਰ ਹੋ ਗਿਆ। ਹੁਣ ਮੈਂ ਵਧੀਆ ਗੱਲਾਂ ਕਰਨ ਵਾਲੀਆਂ, ਪਰ ਮੈਂ ਉਨੀਆਂ ਲੰਬੀਆਂ ਗੱਲਾਂ ਕਰਨੀਆਂ ਨਹੀਂ, ਉੱਧਰਲੇ ਪਾਸੇ ਜਾਣਾ ਨਹੀਂ, ਲੇਕਿਨ ਮੈਨੂੰ ਇਹ ਲੱਗਦਾ ਕਿ ਪੰਜਾਬ ਕਾਫੀ ਕਮਜ਼ੋਰ ਹੋ ਰਿਹਾ।
ਡਾਕਟਰ ਸਾਹਿਬ, ਜਾਖੜ ਦੀ ਗੱਲ ਕਰ ਲਈਏ, ਸੁਨੀਲ ਜਾਖੜ ਦੀ, ਜਦੋਂ ਹੜ੍ਹ ਆਏ ਸਨ, ਸੁਨੀਲ ਜਾਖੜ ਕਹਿੰਦੇ ਮੈਂ ਥਾਂ ਥਾਂ ਜਾ ਕੇ ਵੇਖਿਆ, ਮੈਂ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਖੜਿਆ। ਈਵਨ ਉਹਨਾਂ ਨੇ ਕਿਹਾ ਕਿ ਮੈਂ ਤਾਂ ਪ੍ਰਧਾਨ ਮੰਤਰੀ ਨੂੰ ਦੱਸਿਆ ਵੀ ਕਿ ਝੋਨਾ ਕਿਵੇਂ ਖਰਾਬ ਹੋਇਆ, ਸਾਰਾ ਕੁਝ ਉਹ ਐਕਸਪਲੇਨ ਕਰਦੇ ਸੀਗੇ। ਪਰ ਹੁਣ ਸੁਨੀਲ ਜਾਖੜ ਕਿੱਥੇ ਆ ਜਦੋਂ ਪੰਜਾਬ ਨੂੰ ਲੋੜ ਹੈ ਉਹਨਾਂ ਦੀ?
ਦੇਖੋ ਗੱਲ ਇਹ ਹੈ ਕਿ ਕੇਂਦਰ ਸਰਕਾਰ ਦੇ ਖਿਲਾਫ ਬੋਲਣ ਲਈ ਹਿੰਮਤ ਵੀ ਚਾਹੀਦੀ ਹੈ, ਦਮ ਵੀ ਚਾਹੀਦਾ, ਪਾਰਟੀ 'ਚ ਤੁਹਾਨੂੰ ਮਜ਼ਬੂਤੀ ਵੀ ਚਾਹੀਦੀ ਹੈ, ਇੰਨੀ ਕੁ ਤਾਕਤ ਹੋਣੀ ਚਾਹੀਦੀ ਹੈ ਕਿ ਖੜ ਸਕੋ। ਨਹੀਂ ਖੜ ਨਹੀਂ ਸਕਦੇ, ਬੜਾ ਔਖਾ ਹੁੰਦਾ, ਬੜਾ ਔਖਾ ਹੁੰਦਾ।
ਹੂੰ
ਇਹ ਵਕਤ ਹੈਗਾ ਸੀਗਾ, ਇਹੀ ਵਕਤ ਹੈਗਾ ਸੀ ਪੰਜਾਬ ਲਈ ਖੜਨ ਦਾ। ਲੋਕਾਂ ਦੇ ਤਾਂ ਨਾਅਰੇ ਬਣਾ ਛੱਡੇ, ਗਾਣੇ ਬਣਾ ਛੱਡਿਆ, ਖਿੜਿਆ ਫੁੱਲ ਗੁਲਾਬ ਦਾ, ਠੀਕ ਹੈ ਨਾ, ਚੰਡੀਗੜ੍ਹ ਪੰਜਾਬ ਦਾ।
ਹੂੰ ਹੂੰ
ਹੁਣ ਤਾਂ ਚੰਡੀਗੜ੍ਹ ਦੀ ਵੀ ਡਿਮਾਂਡ ਦੁਬਾਰਾ ਸ਼ੁਰੂ ਹੋ ਗਈ ਹੈ, ਠੀਕ ਹੈ ਨਾ। ਯੂਨੀਵਰਸਿਟੀ ਦੀ ਡਿਮਾਂਡ ਦੇ ਨਾਲ ਨਾਲ ਚੰਡੀਗੜ੍ਹ ਤੇ ਵੀ ਹੱਕ ਦੀ ਗੱਲ ਹੋਣ ਲੱਗ ਪਈ ਹੈ। ਇਹ ਤਾਂ ਵਕਤ ਹੈਗਾ। ਚਲੋ ਇੱਕ ਇੱਕ ਰਸਤਾ ਹੋ ਸਕਦਾ। ਚਲੋ ਮੈਂ ਕਹਿੰਦਾ ਯਾਰ ਨੈਗੇਟਿਵ ਨਾ ਸੋਚ ਕੇ ਪੋਜ਼ਿਟਿਵ ਸੋਚੀਏ।
ਹੂੰ
ਅੱਜ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ ਦੀ ਦਿੱਲੀ ਦਰਬਾਰ 'ਚ ਬਹੁਤ ਚੰਗੀ ਆ, ਦੋਨਾਂ ਦੀ ਬਹੁਤ ਸੁਣੀ ਜਾਂਦੀ ਪਈ ਆ।
ਹੂੰ
ਦੋਨੋਂ ਜਾ ਕੇ ਕਹਿ ਦੇਣ ਵੀ ਚੰਡੀਗੜ੍ਹ ਪੰਜਾਬ ਨੂੰ ਵਾਪਸ ਕਰ ਦਿਓ, ਚੰਡੀਗੜ੍ਹ ਲਿਆਉਣ ਪੰਜਾਬ ਦਾ। ਅਸੀਂ ਤਾਂ ਦਸ ਸਾਲ ਲਈ ਦਿੱਤਾ ਸੀ, ਉੱਨੀ ਸੌ ਛਿਆਹਠ ਤੋਂ ਉੱਨੀ ਸੌ ਛਿਹੱਤਰ ਤੱਕ। ਪੰਜਾਬ 'ਚ ਧਰਮ ਯੁੱਧ ਮੋਰਚਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਉਂ ਲਹਿਰ ਚਲਾਈ, ਕਿਉਂ ਚਲਾਈ? ਇਹ ਇਹੀ ਚੀਜ਼ਾਂ ਕਰਕੇ ਚਲਾਈ ਸੀ ਅਨੰਦਪੁਰ ਸਾਹਿਬ ਪ੍ਰਸਤਾਵ ਦੇ ਮਸਲਿਆਂ ਤੇ, ਵੀ ਪੰਜਾਬ ਦੇ ਹੱਕ ਦਿਓ ਸਾਨੂੰ, ਪੰਜਾਬ ਦਾ ਪਾਣੀ ਹੈ, ਪੰਜਾਬ ਦੀ ਰਾਜਧਾਨੀ ਹੈ।
ਹੂੰ
ਤੇ ਅੱਜ ਵਕਤ ਹੈਗਾ, ਪੰਜਾਬ ਦੀਆਂ ਉਹ ਮੰਗਾਂ ਜਿਹੜੀਆਂ ਅੱਤਵਾਦ ਦੇ ਦੌਰ ਦੇ, ਖਾੜਕੂਵਾਦ ਦੇ ਦੌਰ ਤੋਂ ਪਹਿਲਾਂ ਦੀਆਂ ਸੀ, ਅੱਜ ਵੀ ਉਹੀ ਮੰਗਾਂ।
ਹੂੰ ਹੂੰ
ਕਿੰਨੇ ਸਾਲ ਹੋ ਗਏ? ਇਕਤਾਲੀ ਸਾਲ। ਤੇ ਜੇ ਇਕਤਾਲੀ ਸਾਲਾਂ ਦੇ ਵਿੱਚ ਅੱਜ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਨੂੰ ਬਖਸ਼ਿਸ਼ ਹੋਈ ਇਸ ਚੀਜ਼ ਦੀ ਕਿ ਉਹਨਾਂ ਦੇ ਨਾਲ ਹਿੰਦੁਸਤਾਨ ਦੇ ਹੁਕਮਰਾਨ ਉਹਨਾਂ ਦੀ ਗੱਲ ਨੂੰ ਸੁਣਦੇ ਆ ਤੇ ਸਮਝਦੇ ਆ, ਤੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਹੁਣ ਬੇਨਤੀ ਕਰਕੇ ਚੰਡੀਗੜ੍ਹ ਪੰਜਾਬ ਨੂੰ ਦੇ ਦੇਣ।
ਹੂੰ
ਅਸੀਂ ਸਾਰਾ ਪੰਜਾਬ ਅਗਲੇ ਵੀਹ ਚਾਲੀ ਸਾਲਾਂ ਲਈ, ਪੰਜਾਹ ਸਾਲਾਂ ਲਈ ਕੈਪਟਨ ਤੇ ਜਾਖੜ ਦਾ ਕਰਜ਼ਾਈ ਹੋ ਜਾਊਗਾ।
ਹੂੰ
ਚੰਡੀਗੜ੍ਹ ਲਿਆ ਕੇ ਫੜਾ ਦੇਣਾ, ਲਓ ਜੀ ਚੰਡੀਗੜ੍ਹ ਲੈ ਆਏ। ਮੰਨ ਲੈ ਆਪਣੇ ਜਾ ਕੇ ਅੜ ਜਾਣ ਕਿ ਸਾਡਾ ਅਸੀਂ ਪੰਜਾਬ ਦੇ ਆ ਦੋਨੋਂ ਜੀ, ਪੰਜਾਬ ਦੇ ਪੁੱਤ ਆ, ਸਾਡੀ ਰਾਜਧਾਨੀ ਵਾਪਸ ਕਰ ਦੋ।
ਹੂੰ
ਕਰ ਸਕਦੇ ਨਾ ਇੰਨੀ ਗੱਲ, ਜਾਣ ਲਿਆਣ ਯਾਰ ਵਾਪਸ, ਚੱਲਦੀ ਹੈ, ਲਿਆਣਗੇ। ਇਹ ਸੌਖਾ ਤਰੀਕਾ, ਠੀਕ ਹੈ।
ਹੂੰ
ਯੂਨੀਵਰਸਿਟੀ ਦੇ ਅੱਗੇ ਜਦੋਂ ਚੰਡੀਗੜ੍ਹ ਹੀ ਸਾਡਾ ਆ ਗਿਆ, ਯੂਨੀਵਰਸਿਟੀ ਆਪੇ ਸਾਡੀ ਹੋ ਗਈ ਫਿਰ, ਠੀਕ ਹੈ ਨਾ।
ਹੂੰ
ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਵੀ ਕਰਦਾ, ਦੋਨਾਂ ਉਹ ਸੁਲਝੇ ਹੋਏ ਨੇ, ਦੋਨਾਂ 'ਚ ਖੂਨ ਤਾਂ ਪੰਜਾਬ ਦਾ ਹੀ ਹੈ, ਜਾਣ ਬੇਨਤੀ ਕਰਨ ਬਈ ਸਾਡੇ ਚੰਡੀਗੜ੍ਹ ਦੇ ਦਿਓ, ਸਾਡੇ ਤੇ ਅਹਿਸਾਨ ਹੋਏਗਾ।
ਹੂੰ ਹੂੰ
ਲੈ ਆਣਗੇ ਤੇ ਪੰਜਾਬ ਦੇ ਲੋਕ ਜਿਹੜੇ ਆ ਸਾਰੀ ਉਮਰ ਲਈ ਇਹਨਾਂ ਦੇ ਕਰਜ਼ਾਈ ਹੋ ਜਾਣਗੇ, ਇਤਿਹਾਸ ਲਿਖਿਆ ਜਾਏਗਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਕੀ ਬੀਜੇਪੀ ਦੇ ਸਿਆਸਤਦਾਨ ਜਾਂ ਬੀਜੇਪੀ ਦੇ ਸੀਨੀਅਰ ਲੀਡਰ ਜਿਹੜੇ ਕਲੇਮ ਕਰਦੇ ਆ ਕਿ ਭਾਈ ਅਸੀਂ ਪੰਜਾਬ ਨਾਲ ਖੜੋਤੇ ਆ, ਉਹ ਕੀ ਅਸਲ 'ਚ ਖੜਨਗੇ ਜਾਂ ਨਹੀਂ, ਉਹ ਹੁਣ ਵਕਤ ਤੇ ਮੁਨਹੱਸਰ ਹੈ, ਜਾਂ PU ਦਾ ਮੈਟਰ ਅਲਟੀਮੇਟਲੀ ਕਿੱਥੇ ਜਾ ਕੇ ਡਿਸੋਲਵ ਹੁੰਦਾ ਆ, ਹੁਣ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।